ਹੈਲੋ ਜੀ, ਗੁੱਡ ਮਾਰਨਿੰਗ। ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ YouTube channel Punjabi tadka ਦੇ ਉੱਤੇ। ਤੇ ਕਰਦੇ ਹਾਂ ਜੀ ਅੱਜ ਦਾ ਨਵਾਂ ਬਲੌਗ ਸ਼ੁਰੂ। ਅੱਜ ਮੌਸਮ ਹੋ ਗਿਆ ਬਿਲਕੁਲ ਸਾਫ਼, ਧੁੱਪ ਨਿਕਲੀ ਹੋਈ ਹੈ। ਤੇ ਜਿਵੇਂ ਅੱਜ ਦੇਖਦੇ ਹਾਂ ਜੀ ਕੀ ਕੀ ਕੰਮ ਕਰਨੇ ਨੇ, ਕਿੱਧਰ ਨੂੰ ਜਾਣਾ, ਤੇ ਮਿਲਦੇ ਹਾਂ ਜੀ ਦਿਨੇ। ਦੇਖੋ ਜੀ, ਅੱਜ ਮੌਸਮ ਠੀਕ ਹੈ ਬਿਲਕੁਲ, ਧੁੱਪ ਨਿਕਲੀ ਹੈ ਵਧੀਆ। ਕੱਲ੍ਹ ਮੌਸਮ ਬਹੁਤ ਖਰਾਬ ਸੀਗਾ। ਲਓ ਜੀ, ਦੁਕਾਨ 'ਚ ਲਗਾਤਾ ਪੋਚਾ ਤੇ ਪੱਖਾ ਚੱਲ ਰਿਹਾ। ਕੱਲ੍ਹ ਦੀ ਹਨੇਰੀ ਨਾਲ ਰੇਤਾ ਬਹੁਤ ਆ ਗਿਆ ਤੇ ਅੰਦਰ, ਤੇ ਸਫਾਈ ਕੀਤੀ ਹੈ ਹੁਣ। ਲਓ ਜੀ, ਆਪਾਂ ਬੈਠੇ ਹਾਂ ਦੁਕਾਨ ਦੇ ਵਿੱਚ। ਹਾਲੇ ਰੋਟੀ ਟੁੱਕ ਨਹੀਂ ਹੋਇਆ ਤਿਆਰ, ਕਿਉਂਕਿ ਖੇਤ ਨੂੰ ਗਏ ਹੋਏ ਨੇ ਸੁਬਾਹ ਦੇ ਮੱਝਾਂ ਲਈ ਹਰਾ ਹੁਰਾ ਲੈਣ ਲਈ। ਸਵੇਰੇ ਸਵੇਰੇ ਖੇਤ ਚਲੇ ਜਾਂਦੇ ਨੇ, ਫਿਰ ਦਿਨੇ ਧੁੱਪ ਹੋ ਜਾਂਦੀ ਹੈ। ਹੁਣ ਉਹਨਾਂ ਦੇ ਆਇਆਂ ਤੋਂ ਬਣਾਵਾਂਗੇ ਰੋਟੀ। ਤੇ ਘਰ ਦੇ ਸਾਰੇ ਕੰਮ ਨਿਬੜ ਗਏ ਨੇ, ਸਫਾਈਆਂ ਹੋ ਗਈਆਂ, ਤੇ ਹੁਣ ਦਿਨੇ ਬਸ ਵਿਹਲੇ ਆਂਗੇ, ਦੁਕਾਨ ਦੇ ਵਿੱਚ ਰਹਾਂਗੇ, ਪ੍ਰਸਾਦਾ ਬਣੇ ਤੋਂ ਪ੍ਰਸਾਦੇ ਛਕਾਂਗੇ ਤੇ ਤੁਹਾਨੂੰ ਪਿਆਰੇ ਪਿਆਰੇ ਸੂਟ ਦਿਖਾਵਾਂਗੇ ਅੱਜ ਫੇਰ ਹੋਰ ਨਵੇਂ, ਤੇ ਨਾਮ ਅਨਾਉਂਸ ਕਰਾਂਗੇ ਜਿਨ੍ਹਾਂ ਨੇ ਵੀ ਕਮੈਂਟ ਕੀਤੇ ਨੇ। ਪਰ ਹੁਣ ਜਿਹੜੇ ਭੈਣਾਂ ਤੇ ਵੀਰ ਦੋ ਤਿੰਨ ਹੈਗੇ ਆ, ਉਹ ਕਮੈਂਟ ਕਰਦੇ ਆ ਜ਼ਰੂਰ ਹਰ ਰੋਜ਼, ਕੋਈ ਨਵਾਂ ਮੈਂਬਰ ਕਮੈਂਟ ਨਹੀਂ ਕਰਦਾ। ਤੋ ਪਲੀਜ਼ ਬੇਨਤੀ ਹੈ ਜੀ, ਜਿੰਨੇ ਵੀ ਨਵੇਂ ਭੈਣ ਭਰਾ ਨੇ ਹੈ ਨਾ, ਉਹ ਵੀ ਕਮੈਂਟ ਕਰੋ ਹੈ ਨਾ, ਉਹਨਾਂ ਨਾਲ ਵੀ ਆਪਣੀ ਹੋਰ ਸਾਂਝ ਵਧੇ। ਤੇ ਤੁਸੀਂ ਕਮੈਂਟ ਜ਼ਰੂਰ ਕਰੋ ਸਾਨੂੰ, ਅਸੀਂ ਤੁਹਾਡਾ ਨਾਮ ਅਨਾਉਂਸ ਕਰਾਂਗੇ, ਤੁਹਾਡੀ ਡੀ ਪੀ ਲਗਾਵਾਂਗੇ। ਤੇ ਬੇਨਤੀ ਜ਼ਰੂਰ ਮੰਨਿਓ ਮੇਰੀ, ਨਵੇਂ ਨਵੇਂ ਵੀਰ ਭੈਣਾਂ ਕਮੈਂਟ ਜ਼ਰੂਰ ਕਰੋ। ਲਓ ਜੀ, ਛਕਦੇ ਹਾਂ ਪ੍ਰਸਾਦੇ, ਮੂੰਗੀ ਛੋਲਿਆਂ ਦੀ ਦਾਲ ਤੇ ਨਾਲ ਹਰਾ ਪਿਆਜ਼, ਰੋਟੀਆਂ। ਆਜੋ ਜਿਹਨੇ ਜਿਹਨੇ ਖਾਣੀਆਂ ਨੇ। ਮਿੱਸੀ ਦਾਲ ਦੇ ਨਾਲ ਹਰਾ ਪਿਆਜ਼ ਬਹੁਤ ਘੈਂਟ ਲੱਗਦਾ, ਤੇ ਜਿਹਨੂੰ ਜਿਹਨੂੰ ਇਹ ਪਸੰਦ ਹੈ ਜ਼ਰੂਰ ਕਮੈਂਟ ਕਰਕੇ ਦੱਸਿਓ। ਲਓ ਜੀ, ਹੁਣ ਆਪਾਂ ਕਰਦੇ ਹਾਂ ਕਮੈਂਟ ਕਰਨ ਵਾਲਿਆਂ ਦੇ ਨਾਮ ਅਨਾਉਂਸ, ਤੇ ਉਹਨਾਂ ਦੇ ਚੈਨਲ ਦੀਆਂ ਡੀਪੀਆਂ ਲਾਵਾਂਗੇ ਆਪਾਂ ਸਕਰੀਨਸ਼ਾਟ, ਤੇ ਨਾਲ ਨਾਲ ਅੱਜ ਆਪਾਂ ਕਮੈਂਟਾਂ ਦੇ ਸਕਰੀਨਸ਼ਾਟ ਵੀ ਲਾਵਾਂਗੇ, ਕਿਉਂਕਿ ਕਮੈਂਟ ਬਹੁਤ ਸੋਹਣੇ ਆਏ। ਤੇ ਤੇ ਪਹਿਲਾ ਕਮੈਂਟ ਆਇਆ ਸੀਗਾ ਜੀ ਮੇਰਾ ਛੋਟਾ ਵੀਰ, ਜਿਨ੍ਹਾਂ ਦਾ ਚੈਨਲ ਹੈਗਾ ਗਰੇਵਾਲ ਪੰਜਾਬੀ ਟਰੈਵਲ, ਦੇਖ ਸਕਦੇ ਹੋ ਤੁਸੀਂ ਡੀਪੀ ਉਹਨਾਂ ਦੀ। ਤੇ ਉਹਨਾਂ ਨੇ ਬਹੁਤ ਪਿਆਰਾ ਕਮੈਂਟ ਕੀਤਾ। ਕਮੈਂਟ ਦੀ ਵੀ ਤੁਸੀਂ ਡੀਪੀ ਦੇਖ ਸਕਦੇ ਹੋ, ਲਗਾਈ ਹੈਗੀ ਆਪਾਂ ਨੇ। ਤੇ ਸੌਰੀ, ਸਕਰੀਨਸ਼ਾਟ ਮੈਂ ਡੀਪੀ ਏਲੀਅਨ, ਕਮੈਂਟ ਦਾ ਸਕਰੀਨਸ਼ਾਟ ਵੀ ਤੁਸੀਂ ਦੇਖ ਸਕਦੇ ਹੋ, ਕਿੰਨਾ ਪਿਆਰਾ ਕਮੈਂਟ ਕੀਤਾ। ਤੇ ਧੰਨਵਾਦ ਬਾਈ ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਬਹੁਤ ਸੋਹਣਾ ਕਮੈਂਟ ਕਰਦੇ ਹੋ ਤੇ ਹਰ ਰੋਜ਼ ਹੀ ਕਮੈਂਟ ਤੁਹਾਡਾ ਆਉਂਦਾ ਹੈ ਇੱਕ।
ਤੇ ਦੂਸ ਤੇ ਦੂਸਰਾ ਕਮੈਂਟ ਕੀਤਾ ਜੀ ਭੈਣ ਬਲਜੀਤ ਕੌਰ ਨੇ। ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ, ਹਰ ਰੋਜ਼ ਕਮੈਂਟ ਕਰਦੇ ਨੇ। ਦੋ ਕਮੈਂਟ ਆਏ ਨੇ ਭੈਣ ਦੇ ਰਾਤ, ਤੇ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੁੰਦੀ ਹੈ ਜਦੋਂ ਭੈਣ ਦਾ ਕਮੈਂਟ ਆਉਂਦਾ, ਬਹੁਤ ਜ਼ਿਆਦਾ ਖੁਸ਼ੀ ਹੁੰਦੀ ਹੈ। ਤੇ ਉਹਨਾਂ ਦੇ ਕਮੈਂਟ ਦਾ ਵੀ ਤੁਸੀਂ ਸਕਰੀਨਸ਼ਾਟ ਦੇਖ ਸਕਦੇ ਹੋ, ਕਿੰਨਾ ਪਿਆਰਾ ਕਮੈਂਟ ਕੀਤਾ। ਤੇ ਇਦਾਂ ਹੀ ਕਮੈਂਟ ਕਰਦੇ ਰਹੋ ਪਲੀਜ਼। ਹੋਰਾਂ ਨੂੰ ਵੀ, ਨਵੇਂ ਭੈਣਾਂ ਭਰਾਵਾਂ ਨੂੰ ਬੇਨਤੀ, ਜ਼ਰੂਰ ਕਮੈਂਟ ਕਰਿਆ ਕਰੋ। ਤੁਹਾਡਾ ਸਿਰਫ ਪੱਚੀ ਤੀਹ ਸਕਿੰਟ ਦਾ ਸਮਾਂ ਲੱਗਣਾ ਤੇ ਸਾਡੇ ਲਈ ਉਹ ਬਹੁਤ ਅਣਮੁੱਲਾ ਹੋ ਜੂ ਉਨਾ ਕੁ ਸਮਾਂ ਤੁਹਾਡਾ ਲੱਗਿਆ। ਅਸੀਂ ਜਾਇਆ ਨਹੀਂ ਜਾਣਦੇ, ਉਹਦੀ ਕਦਰ ਕਰਾਂਗੇ ਜ਼ਰੂਰ। ਤੁਹਾਡੇ ਜਿੰਨਾ ਕੁ ਵੀ ਸਮਾਂ ਤੁਸੀਂ ਘਰੋਂ ਲਾਉਂਗੇ ਸਾਡਾ ਕਮੈਂਟ ਕਰਨ ਤੇ ਸਾਨੂੰ, ਅਸੀਂ ਉਸ ਕਮੈਂਟ ਦੀ ਕਦਰ ਕਰਾਂਗੇ ਤੁਹਾਡੀ ਪੂਰੀ। ਤੇ ਬੇਨਤੀ ਸਾਰਿਆਂ ਨੂੰ, ਵੱਧ ਤੋਂ ਵੱਧ ਕਮੈਂਟ ਕਰਿਆ ਕਰੋ ਤੇ ਬਲੌਗ ਨੂੰ ਪੂਰਾ ਦੇਖ ਲਿਆ ਕਰੋ। ਜੇ ਵਧੀਆ ਲੱਗਦਾ, ਪਰਿਵਾਰਕ ਬਲੌਗ ਹੁੰਦੇ ਨੇ ਆਪਣੇ, ਤਾਂ ਅੱਗੇ ਵੀ ਆਪਣੇ ਦੋਸਤਾਂ ਮਿੱਤਰਾਂ ਨੂੰ, ਭੈਣ ਭਰਾਵਾਂ ਨੂੰ, ਪਰਿਵਾਰਕ ਮੈਂਬਰਾਂ ਨੂੰ ਸ਼ੇਅਰ ਕਰ ਦਿਆ ਕਰੋ ਤੇ ਉਹਨਾਂ ਨੂੰ ਵੀ ਕਿਹੋ ਵੀ ਜ਼ਰੂਰ ਕਮੈਂਟ ਕਰਨ, ਚੈਨਲ ਨੂੰ ਸਬਸਕ੍ਰਾਈਬ ਕਰਨ। ਸੋ ਦੋਵਾਂ ਭੈਣ ਭਰਾਵਾਂ ਦਾ ਬਹੁਤ ਬਹੁਤ, ਭੈਣ ਦਾ ਤੇ ਵੀਰ ਦਾ ਬਹੁਤ ਬਹੁਤ ਧੰਨਵਾਦ। ਲਓ ਜੀ, ਆਹ ਲਿਆਂਦੀ ਆ ਖੇਤੋਂ ਪੱਟ ਕੇ ਹਲਦੀ, ਇਹਨੂੰ ਅੱਗੇ ਸਮਾਰਨ, ਜਿਹੜੀ ਰੱਖਣੀ ਆ ਟੋਕਰੇ 'ਚ ਪਾ ਲਈ ਤੇ ਦੂਜੀ ਜਿਹੜੀ ਬੀਜਣ ਵਾਲੀ ਆਰਡਰ ਕੱਢ ਲਈ। ਆਹ ਬੀਜਣ ਵਾਲੀ ਹੈਗੀ। ਇਹ ਘਰ ਦੀ ਹਲਦੀ।
ਹਲਦੀ ਧੋਈ ਜਾ ਰਹੀ ਹੈ, ਫਿਰ ਇਹਨੂੰ ਸੁਕਾਵਾਂਗੇ ਛਾਵੇਂ ਧਰ ਕੇ, ਫਿਰ ਇਹਦਾ ਹਲਦੀ ਪਾਊਡਰ ਬਣਾਵਾਂਗੇ, ਫਿਰ ਮੋਟਾ ਖਾਊਗਾ।
ਸਾਡਾ ਨਿੱਕੀ ਜੂੜੀ ਵਾਲਾ ਬੰਦਾ ਕਮੈਂਟਰੀ ਕਰ ਰਿਹਾ ਹੈ, ਜਲੇਬੀ ਜੂੜਾ। ਲਓ ਜੀ, ਅਸੀਂ ਹੁਣ ਜਾਂਦੇ ਹਾਂ ਕਿਸੇ ਰਿਸ਼ਤੇਦਾਰੀ ਦੇ ਵਿੱਚ ਤੇ ਇਹ ਅਸੀਂ ਤੁਹਾਨੂੰ ਜਾ ਕੇ ਦੱਸਾਂਗੇ ਕਿੱਥੇ ਜਾਂਦੇ ਹਾਂ। ਪਹਿਲਾਂ ਹੈ ਨਹੀਂ ਸੀ ਪ੍ਰੋਗਰਾਮ, ਟਾਈਮ ਤੇ ਬਣ ਗਿਆ। ਲਓ ਜੀ, ਅਸੀਂ ਗਿਆਂਗੇ ਅੱਜ ਸਪਰਸ ਕੇ ਘਰੇ। ਮੈਂ ਲੱਗਿਆ ਪਿਆ ਬਾਹਰ ਹਲੇ।
ਉਹ ਤੂੰ ਬੋਲਦੇ ਨਹੀਂ ਅੱਜ ਸਾਡੇ ਨਾਲ ਸਪਰਸ਼।
ਫੋਨ ਤੇ ਕੜਿਆ ਹੋਇਆ।
ਹੈ ਉਹ ਕੁੜੇ, ਬੋਲਦਾ ਨਹੀਂ ਅੱਜ।
ਫੋਨ ਫੜ ਲਓ।
ਬਸ ਆ ਫੋਨ ਅਸੀਂ ਲੈ ਜਾਂਗੇ ਹੁਣ।
ਆ ਇਹਦੀ ਮੈਡਮ ਨੂੰ ਫੋਨ ਲਾਓ ਬਸ, ਗੱਲ ਕੁਛ ਨਹੀਂ। ਡੈਡੀ ਲਾਈ ਕਰੇ ਤੂੰ ਲਾਈ ਲਾਈ। ਹਾਂ, ਫੋਨ ਹਟਦਾ ਹੀ ਨਹੀਂ ਦੇਖਣਾ।
ਮੰਮਾ ਜੀ, ਕੈਸੀ ਫਾਈਵ ਓ ਕਲੌਕ ਬੰਦ ਹੋਣਾ ਚਾਹੀਦਾ।
ਫਾਈਵ ਓ ਕਲੋਕ ਕਦੋਂ ਕਰੇਗਾ ਟਾਈਮ?
ਜਦ ਫਾਈਵ ਤੇ ਆ ਗਈ।
ਉਦੋਂ ਨੂੰ ਤੁਹਾਡੇ ਹੋ ਜਾਣਾ ਟਾਈਮਿੰਗ।
ਮੈਡਮ ਨੇ ਬੋਲਿਆ ਕਿ ਫਾਈਵ ਓ ਕਲੌਕ ਕਰਨਾ।
ਸਪਰਸ਼।
ਤੂੰ ਹੀ ਲੈ ਜਾ।
ਮੈਂ ਨਹੀਂ, ਮੈਂ ਕੀ ਕਰਨਾ, ਗੱਲ ਤਾਂ ਸੁਣ ਤਾਂ ਲੈ।
ਕੀ ਖਾਣਾ ਸਪਰਸ਼?
ਤਾਂ ਹੀ ਕਹਿਣੀ ਆ ਵੀ ਇਹ ਕੰਮ ਤੈਨੂੰ ਅਸੀਂ ਨਹੀਂ ਕਰ ਸਕਦੇ।
ਬਿਸਕੁਟ ਕਿਹਨੇ ਲਿਆਂਦੇ ਨੇ?
ਉਹਨਾਂ ਤੋਂ ਨਮਾਰੀ ਲਿਆ ਵਿੱਚ ਦੇ ਕੇ।
ਕਰਾ ਦੇ ਇਹ ਕੰਮ ਸਾਡਾ, ਕਰਾ ਦੇ।
ਲਓ ਜੀ, ਆਪਾਂ ਆਏ ਹੋਏ ਅੱਜ ਸਪਰਸ਼ ਕੋਲੇ ਤੇ ਹਜੇ ਘੰਟਾ ਕੁ ਆਪਾਂ ਨੂੰ ਹੋਰ ਲੱਗੂ, ਫੇਰ ਚੱਲਾਂਗੇ ਘਰ ਨੂੰ। ਲਓ ਜੀ, ਆਪਾਂ ਆ ਗਏ ਹਾਂ ਘਰ ਤੇ ਆ ਕੇ ਫਿਰ ਖੋਲ੍ਹ ਲਈ ਦੁਕਾਨ। ਹੁਣ ਜਿਹੜੇ ਦੋ ਘੰਟੇ ਆਪਾਂ ਹੈਗੇ ਹਾਂ ਦੁਕਾਨ ਦੇ ਵਿੱਚ ਹੀ ਬੈਠਾਂਗੇ ਤੇ ਗਰਮੀ ਬਹੁਤ ਲੱਗ ਰਹੀ ਹੈ, ਪੱਖਾ ਲਾਉਂਦੇ ਬਿੰਦ ਕੁ। ਤੇ ਅਚਾਨਕ ਹੀ ਸਾਡਾ ਪ੍ਰੋਗਰਾਮ ਬਣ ਗਿਆ ਅੱਜ ਜਾਣ ਦਾ ਸਪਰਸ਼ ਕੋਲੇ ਤੇ ਅਸੀਂ ਜਾਇਆ, ਥੋੜ੍ਹਾ ਜਿਹਾ ਕੰਮ ਸੀਗਾ, ਕਰਿਆ ਏ। ਹੁਣ ਆਪਾਂ ਘਰੇ ਹੀ ਆ। ਕੱਲ੍ਹ ਨੂੰ ਫੇਰ ਹੈਗੀ ਹੈ ਵਿਸਾਖੀ। ਤੇ ਚਲੋ ਜੀ, ਹੁਣ ਆਪਾਂ ਦੁਕਾਨ 'ਚ ਹੀ ਲਾਵਾਂਗੇ ਜਿੰਨਾ ਕੁ ਟਾਈਮ ਹੈਗਾ ਆਪਣੇ ਕੋਲ। ਦੇਖੋ ਜੀ, ਨਾ ਧੁੱਪ ਨਿਕਲੀ ਹੈ, ਨਾ ਕਣੀਆਂ ਪਈ ਜਾਂਦੀਆਂ ਨੇ, ਬੱਦਲ ਗੱਜੀ ਜਾਂਦਾ, ਨਾ ਧੁੱਪ ਨਿਕਲੀ ਹੋਈ ਹੈ, ਨਾ ਧੁੱਪ ਨਾ ਮੀਂਹ। ਲਓ ਜੀ, ਸ਼ਾਮ ਹੋ ਗਈ ਤੇ ਆਪਾਂ ਅੱਜ ਦਾ ਵਲੌਗ ਕਰਦੇ ਹਾਂ ਇੱਥੇ ਐਂਡ ਤੇ ਕੱਲ੍ਹ ਨੂੰ ਮਿਲਾਂਗੇ ਨਵੇਂ ਵਲੌਗ ਦੇ ਵਿੱਚ। ਤੇ ਤੁਸੀਂ ਸੋਹਣੇ ਸੋਹਣੇ ਕਮੈਂਟ ਕਰਨੇ ਆ ਜ਼ਰੂਰ, ਵਲੌਗ ਨੂੰ ਪੂਰਾ ਦੇਖਿਓ।
ਲਾਈਕ, ਸ਼ੇਅਰ ਤੇ YouTube ਤੇ ਦੇਖਦੇ ਹੋ ਸਬਸਕ੍ਰਾਈਬ ਕਰਿਓ, ਵੀ Facebook ਤੇ ਦੇਖਦੇ ਹੋ ਤਾਂ ਪੇਜ ਨੂੰ ਲਾਈਕ ਕਰਿਓ, ਪਲੀਜ਼ ਫੋਲੋ ਕਰਿਓ। ਤੇ ਆਪਾਂ ਹੁਣ ਮਿਲਾਂਗੇ ਕੱਲ੍ਹ ਨੂੰ ਨਵੇਂ ਬਲੌਗ ਦੇ ਵਿੱਚ। ਅੱਜ ਮੌਸਮ ਹੁਣ ਸ਼ਾਮ ਨੂੰ ਹੋਇਆ ਖਰਾਬ ਜਿਹਾ ਕਾਫੀ, ਤੇ ਬਾਹਰ ਅੰਦਰ ਆਪਾਂ ਹੁਣ ਜਾ ਨਹੀਂ ਸਕਦੇ, ਇੱਥੇ ਹੀ ਆਪਾਂ ਦੁਕਾਨ ਦੇ ਵਿੱਚ ਹੀ। ਤੇ ਅੱਜ ਆਪਾਂ ਤੁਹਾਨੂੰ ਸੂਟ ਵੀ ਨਹੀਂ ਦਿਖਾ ਸਕੇ, ਤੇ ਕਿਉਂ ਜਾਣਾ ਪੈ ਗਿਆ ਅਰਜੈਂਟ। ਹੁਣ ਕੱਲ੍ਹ ਨੂੰ ਦਿਖਾਵਾਂਗੇ ਤੁਹਾਨੂੰ ਸੂਟ। ਤੇ ਅੱਜ ਦੇ ਬਲੌਗ ਦਾ ਇੱਥੇ ਐਂਡ ਕਰਦੇ ਹਾਂ। ਤਦ ਤੱਕ ਲਈ ਕੱਲ੍ਹ ਨੂੰ ਮਿਲਦੇ ਹਾਂ ਨਵੇਂ ਬਲੌਗ ਦੇ, ਤਦ ਵਿੱਚ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।